ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਵੱਲੋਂ ਡੀਸੀ ਦਫ਼ਤਰ ਫਤਿਹਗੜ ਸਾਹਿਬ ਦੇ ਬਾਹਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਪੁਤਲਾ ਫੁਕਿਆ ਗਿਆ ਇਸ ਮੌਕੇ ਗੱਲਬਾਤ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਯੂਥ ਪ੍ਰਧਾਨ ਗੁਰਜਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਕਿਸਾਨਾਂ ਦੇ ਪ੍ਰਤੀ ਮਤਲਬਹੀ ਮਾਵਰਗਾ ਵਤੀਰਾ ਕਰ ਰਹੀ ਹੈ ਉਹਨਾਂ ਕਿਹਾ ਕਿ ਜੇਕਰ ਉਹ ਕੋਈ ਵੀ ਆਪਣੀ ਗੱਲ ਰੱਖਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਮੈਂ ਗੁਰਜਿੰਦਰ ਸਿੰਘ ਜ਼ਿਲ੍ਹਾ ਫਤਿਹਗੜ ਸਾਹਿਬ ਤੋਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਵਰ ਅੱਜ ਅਸੀਂ ਜੋ ਪੁਤਲਾ ਫੁਕਿਆ ਪੰਜਾਬ ਸਰਕਾਰ ਜੋ ਹੱਥ ਘੰਟੇ ਆ ਬਣਾ ਰਹੀ ਆ ਅਸੀਂ ਪ੍ਰੈਸ ਨੋਟ ਕਿਤੇ ਸਾਡੀ ਪ੍ਰੈਸ ਬਿਆਨ ਦੇਣਾ ਉੱਥੇ ਵੀ ਸਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਅਸੀਂ ਕਿਤੇ ਧਰਨਾ ਪ੍ਰਦਰਸ਼ਨ ਕਰਨਾ ਤਾਂ ਸਾਨੂੰ ਘਰਾਂ ਚ ਡਿਟੇਨ ਕੀਤਾ ਜਾ ਰਿਹਾ ਹੈ ਭਾ ਅੱਜ ਪੰਜਾਬ ਸਰਕਾਰ ਸਾਰੇ ਅਫਸਰਾਂ ਜਾਈ ਨੂੰ ਕੁਚਲ ਕੇ ਸਿਰਫ ਜੋ ਐਮਐਲਏ ਕਹਿੰਦੇ ਨੇ ਉਹ ਹੋ ਰਿਹਾ ਜੋ ਭਗਵੰਤ ਮਾਨ ਕੇਜਰੀਵਾਲ ਕਹਿ ਰਿਹਾ ਉਹ ਹੋ ਰਿਹਾ ਇੱਥੇ ਅਫਸਰਸ਼ਾਹੀ ਨਾਂ ਦੀ ਕੋਈ ਚੀਜ਼ ਨਹੀਂ ਰਹੀ ਜਿਸ ਦੇ ਰੋਸ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਉਤਲੇ ਫੁਕੇ ਜਾ ਰਹੇ ਨੇ ਕਿਉਂਕਿ ਸਾਡਾ ਜੋ ਪਿੰਡ ਤਸੋਖਾਨੇ ਦੇ ਵਿੱਚ ਗੰਦੇ ਪਾਣੀ ਵਾਲਾ ਮਸਲਾ ਚੱਲ ਰਿਹਾ ਹੈ ਉਸ ਦੇ ਸਬੰਧ ਦੇ ਵਿੱਚ ਸਾਰੇ ਪਿੰਡ ਦੀ ਪੰਚਾਇਤ ਤੇ 22 ਕਿਸਾਨ ਪਿੰਡ ਦੇ ਤੇ ਹੋਰ ਸੈਂਕੜੇ ਕਿਸਾਨਾਂ ਨੇ ਗ੍ਰਿਫਤਾਰੀ ਦਿੱਤੀ ਹੈ ਵੀ ਜੋ ਗੰਦੇ ਪਾਣੀ ਦੀ ਪਾਈਪ ਲਾਈਨ ਆ ਇਹਨੂੰ ਪਿੰਡ ਦੇ ਬਾਹਰ ਦੀ ਕੱਢਿਆ ਜਾਵੇ ਨਾ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਦੇ ਪਰ ਪਰੰਤੂ ਉੱਥੋਂ ਦਾ ਐਮਐਲਏ ਮਾਈਸਰ ਖਾਨਾ ਆਪਣੀ ਹਿੰਦ ਪਗਾ ਰਿਹਾ ਹੈ ਲੋਕਾਂ ਨੂੰ ਗੰਦੇ ਪਾਣੀ ਨੂੰ ਪੀਣ ਲਈ ਮਜਬੂਰ ਕਰ ਰਿਹਾ ਹੈ ਇਸ ਕਰਕੇ ਪੂਰੇ ਪ੍ਰਦੇਸ਼ ਦੇ ਵਿੱਚ ਕਿਸਾਨ ਰੋਜ਼ ਦੇ ਵਿੱਚ ਨੇ ਤੇ ਇਸ ਦੇ ਰੋਜ਼ ਦੇ ਵਿੱਚ ਅੱਜ ਅਸੀਂ ਪੁਤਲੇ ਫੁੱਕੇ ਗਏ ਨੇ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ